ਮੰਗਲਵਾਰ ਦੀ ਸਵੇਰ ਫਰੀਦਕੋਟ-ਕੋਟਕਪੂਰਾ ਰੋਡ ਤੇ ਇੱਕ ਨਿੱਜੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਬੱਸ ਦੀ ਟਰੱਕ ਨਾਲ ਟੱਕਰ ਹੋਈ ਤੇ ਬੱਸ ਨਾਲੇ ਵਿੱਚ ਜਾ ਕੇ ਡਿੱਗੀ। ਇਸ ਹਾਦਸੇ ਵਿੱਚ 5 ਲੋਕਾਂ ਦੀ ਮੌਤ ਹੋ ਗਈ ਹੈ ਤੇ 30 ਲੋਕ ਜ਼ਖਮੀ ਹਨ, ਜਿਨ੍ਹਾਂ ਵਿੱਚੋਂ ਦੋ ਦੀ ਹਾਲਤ ਜ਼ਿਆਦਾ ਨਾਜ਼ੁਕ ਹੈ। ਜ਼ਖਮੀਆਂ ਦਾ ਫਰੀਦਕੋਟ ਦੇ ਹੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿਖੇ ਇਲਾਜ ਚੱਲ ਰਿਹਾ ਹੈ। ਜੋ ਦੋ ਲੋਕ ਵਧੇਰੇ ਜ਼ਖਮੀ ਹਨ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ।
ਐਜ਼ ਆਫ now ਜੋ ਰਿਪੋਰਟ ਹੈ ਫਾਈਨਲ, ਉਹ 35 ਪੈਸੇਂਜਰਸ ਐਕਸੀਡੈਂਟ ਵਿੱਚ ਪ੍ਰਭਾਵਿਤ ਹੋਏ ਸੀਗੇ। ਉਸ ਵਿੱਚ 5 ਕਨਫਰਮ ਡੈਡ ਹੈ ਤੇ ਦੋ ਲੋਕਾਂ ਦੇ ਹੱਥ ਕੱਟ ਗਏ ਸੀਗੇ ਤੇ ਉਹਨਾਂ ਨੂੰ ਅਸੀਂ ਬਾਹਰ ਰੈਫਰ ਕਰ ਦਿੱਤਾ ਹੈ ਤਾਂ ਕਿ ਇਮੀਡੀਏਟਲੀ ਉਹ ਹੈਂਡ ਸੇਵ ਹੋ ਸਕੇ ਪਲਾਸਟਿਕ ਸਰਜਰੀ ਨਾਲ। ਤੇ ਬਾਕੀ ਸਾਰੇ ਟ੍ਰੀਟਮੈਂਟ ਚੱਲ ਰਹੀ ਹੈਗੀ and doctors are saying that they have them under control.
ਮੌਕੇ ਉੱਤੇ ਪਹੁੰਚੀ ਪੁਲਿਸ ਦੀ ਟੀਮ ਨੇ ਜਿੱਥੇ ਤੁਰੰਤ ਰਾਹਤ ਕਾਰਜ ਸ਼ੁਰੂ ਕਰਵਾਇਆ, ਉੱਥੇ ਹੀ ਹਾਦਸੇ ਲਈ ਜ਼ਿੰਮੇਵਾਰ ਲੋਕਾਂ ਖਿਲਾਫ ਕਾਰਵਾਈ ਕਰਨ ਦੀ ਗੱਲ ਵੀ ਆਖੀ।
ਸਾਡਾ ਪ੍ਰਾਇਮਰੀ ਫੋਕਸ ਪਿਛਲੇ 1 ਘੰਟੇ ਤੋਂ ਇਹੀ ਸੀ ਕਿ ਅਸੀਂ ਐਜ਼ ਫਰਸਟ ਰਿਸਪੌਂਡਰ ਸਭ ਤੋਂ ਪਹਿਲਾਂ ਤੇ ਜਿਹੜੇ ਵੀ ਉੱਥੇ ਜ਼ਖਮੀ ਸੀ, ਉਹਨਾਂ ਨੂੰ ਉਧਰੋਂ ਇਵੈਕੂਏਟ ਕਰਕੇ ਹਸਪੀਟਲ ਪਹੁੰਚਾਏ। ਤੋ ਉਹ ਅਸੀਂ ਹਲੇ ਫਿਨਿਸ਼ ਕੀਤਾ ਹੈ ਉਹ ਕੰਮ ਔਰ ਸਾਰੇ ਜ਼ਖਮੀਆਂ ਨੂੰ ਵੀ ਅਸੀਂ ਹਸਪੀਟਲ ਪਹੁੰਚਾਤਾ, ਇਮੀਡੀਏਟ ਮੈਡੀਕਲ ਅਸਿਸਟੈਂਸ ਪ੍ਰੋਵਾਈਡ ਕੀਤੀ ਗਈ ਹੈ। ਔਰ ਇਸ ਤੋਂ ਬਾਅਦ ਹੁਣ ਅਸੀਂ ਉੱਥੇ ਮੌਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਕਰਾਂਗੇ। FIR is being registered ਔਰ ਸਖਤ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਰਜਿਸਟਰ ਕਰਾਂਗੇ ਔਰ ਇਹਦਾ ਪੂਰਾ ਇਹ ਵੈਰੀਫਾਈ ਕਰਨਗੇ ਕਿ what was the cause of the accident.
Faridkot ਦੇ ਵਿਧਾਇਕ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਤੇ ਜ਼ਖਮੀਆਂ ਦੇ ਇਲਾਜ ਦਾ ਸਾਰਾ ਖਰਚਾ ਚੁੱਕਣ ਦੀ ਗੱਲ ਆਖੀ ਹੈ।
ਹਲੇ ਦੇਖ ਰਹੇ ਹਾਂ ਵੀ ਕੌਣ ਦੋਸ਼ੀ ਆ, ਉਹਦੇ ਤੇ ਜਾਂਚ ਕਰ ਲੈਣ ਦਿਓ, ਕਿਉਂਕਿ ਹਲੇ ਜਾਂਚ ਦਾ ਵਿਸ਼ਾ ਹੈ।
ਠੀਕ। ਕੰਪਨਸੇਸ਼ਨ ਕੀ ਦਿੱਤੀ ਜਾਵੇ?
ਹਲੇ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਹੋਇਆ ਬਣਾ ਕੇ ਸਾਰਾ ਕੁਝ। ਠੀਕ। ਮੁੱਖ ਮੰਤਰੀ ਸਾਹਿਬ ਲੈਵਲ ਤੇ ਫੈਸਲਾ ਹੋਣਾ ਤੇ ਅਸੀਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਾਂਗੇ ਤਾਂ ਕਿ ਕੀਮਤੀ ਜਾਨਾਂ ਗਈਆਂ, ਉਹਦਾ ਜੋ ਵੀ ਹੋ ਸਕੇ, ਪਰਿਵਾਰ ਜਿਹੜੇ ਬੱਸਾਂ 'ਚ ਸਫ਼ਰ ਗਰੀਬ ਬੰਦੇ ਕਰਦੇ, ਤੋ ਇਹਦੇ ਵਾਸਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੀਏ।
ਮ੍ਰਿਤਕਾਂ ਵਿੱਚ ਇੱਕ ਔਰਤ ਤੇ ਚਾਰ ਪੁਰਸ਼ ਸਨ। ਟਿਕਟ ਚੈੱਕਰ ਆਤਮ ਸਿੰਘ ਦੀ ਵੀ ਇਸ ਹਾਦਸੇ ਵਿੱਚ ਜਾਨ ਚਲੀ ਗਈ।